ਜਿਹੜਾ ਬੰਦਾ ਕਮੇਡਿੰਗੀ ਕਰਦਾ ਹੈ ਨਾ ਉਹ ਉਹਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਵੀ ਇਹ ਬੰਦਾ ਕਮੇਡ ਹੈ ਉਹਦੇ ਖੂਨ ਵਿੱਚ ਹੁੰਦਾ ਹੈ ਜਿਹੋ ਜਿਹੇ ਸੰਸਕਾਰ ਉਹਦੇ ਘਰ ਵਿੱਚੋਂ ਉਹਨੂੰ ਮਿਲੇ ਹੁੰਦੇ ਨੇ ਉਹ ਸਾਰਾ ਕੁਝ ਹੌਲੀ-ਹੌਲੀ ਲੋਕਾਂ ਦੇ ਸਾਹਮਣੇ ਆ ਜਾਂਦਾ ਹੈ ਮੈਂ ਜਿਹੜੀ ਅੱਜ ਗੱਲ ਕਰਨੀ ਹੈ ਗੈਂਗਸਟਰ ਲੱਖਾ ਸਿਧਾਨ ਬਲੈਕਮਿਲ ਕਾਤਲ ਇਹ ਸ਼ਬਦ ਮੈਂ ਜਾਣ ਬੁਝ ਕੇ ਨਹੀਂ ਇਹ ਸ਼ਬਦ ਇਹਨਾਂ ਦੇ ਨਾਂ ਨਾਲ ਟੁਕਦੇ ਨੇ ਜੁੜਦੇ ਨੇ ਸਹੀ ਲੱਗਦੇ ਨੇ ਤਾਂ ਕਰਕੇ ਵਰਤੇ ਜਾਂਦੇ ਨੇ ਕੀ ਲੱਖਾ ਗੈਂਗਸਟਰ ਹੈਗਾ ਸੀ ਜਾਂ ਵੀ ਹੈਗਾ ਇਹ ਸੱਚ ਹੈ ਬਲੈਕਮੇਲ ਕਰਦਾ ਸੀ ਹੁਣ ਵੀ ਕਰਦਾ ਇਹ ਸੱਚ ਹੈ ਉਹ ਕਾਤਲ ਹੈਗਾ ਹੈਗਾ ਸੀ ਸੁਣ ਵੀ ਹੈਗਾ ਇਹ ਸੱਚ ਹੈ ਪਰ ਉਹਨੇ ਇੱਕ ਨਵੀਂ ਪਸੂੜੀ ਪਾਈ ਹੈ ਕਹਿੰਦਾ ਜਿੰਨੇ ਵੀ ਕਵਡਡੀ ਪਲੇਅਰ ਨੇ ਸਾਰੇ ਟੀਕੇ ਲਾਉਨੇ ਨਸ਼ਾ ਕਰਦੇ ਕਰਦੇ ਹੋਣਗੇ ਪਰ ਸਾਰੇ ਨਹੀਂ ਜਿਹੜੇ ਕਰਦੇ ਨੇ ਉਹਨਾਂ ਨੂੰ ਦੁਨੀਆਂ ਦੇ ਸਾਹਮਣੇ ਲੈ ਕੇ ਉਹ ਨੰਗੇ ਚਿੱਟੇ ਕਰੋ ਉਹਨਾਂ ਨੂੰ ਪਰ ਤੁਸੀਂ ਸਾਰਿਆਂ ਨੂੰ ਇਹ ਕਹਿ ਸਕਦੇ ਹੁਣ ਇਹ ਲਖੇ ਪਰਗਿਆਂ ਦਾ ਇਹੋ ਜਿਹੀਆਂ ਗੱਲਾਂ ਬਾਤਾਂ ਕਰਨ ਤੋਂ ਮਕਸ਼ਦ ਕੀ ਹੈ ਇਹ ਸਭ ਨੂੰ ਪਤਾ ਹੈ ਨਾ ਕਲੀਅਰ ਕਰਨਾ ਵੀ ਜਿਨ੍ਹਾਂ ਲੋਕਾਂ ਨੇ ਰਾਜਨੀਤੀ ਕਰਨੀ ਹੈ ਜਿਨ੍ਹਾਂ ਨੂੰ ਕੁਰਸੀ ਚਾਹੀਦੀ ਹੈ ਐਮਐਲਏ ਦੀ ਮੰਤਰੀ ਦੀ ਮੁੱਖ ਮੰਤਰੀ ਦੀ ਜਿੱਦਾਂ ਦੀ ਵੀ ਉਹ ਸਾਰੇ ਬੰਦੇ ਇਦਾਂ ਕਰੋ ਵੀ ਰਾਜਨੀਤੀ ਕਰੋ ਖੁੱਲਕੇ ਪੰਜਾਬ ਦੇ ਲੋਕਾਂ ਨੂੰ ਆਪਣੇ ਹੁਨਰ ਬਾਰੇ ਆਪਣੀ ਕਾਬਲੀਅਤ ਬਾਰੇ ਆਪਣੀ ਯੋਗਤਾ ਬਾਰੇ ਪੰਜਾਬ ਲਈ ਤੁਸੀਂ ਕੀ ਕਰ ਸਕਦੇ ਹੋ ਕੀ ਕੀਤਾ ਉਹਦੇ ਬਾਰੇ ਦੱਸੋ ਲੋਕ ਤੁਹਾਨੂੰ ਪਸੰਦ ਕਰਨਗੇ ਲੋਕ ਤੁਹਾਨੂੰ ਵੋਟਾਂ ਪਾ ਕੇ ਐਮਐਲਏ ਦੀ ਮੰਤਰੀ ਦੀ ਮੁੱਖ ਮੰਤਰੀ ਦੀ ਕੁਰਸੀ ਦੇ ਦੇਣਗੇ ਉਦੋਂ ਬਾਅਦ ਉਹ ਕੁਰਸੀ ਤੇ ਬਹਿ ਕੇ ਚਿੱਟਾ ਵੇਚਿਓ ਗੁੰਡਾਗਰਦੀ ਕਰਿਓ ਪੰਜਾਬ ਨੂੰ ਲੁੱਟ ਕੇ ਖਾ ਲਿਓ ਪੰਜਾਬ ਦਾ ਪੈਸਾ ਲੁੱਟ ਕੇ ਫੋਰਨ ਕੰਟਰੀ ਵਿੱਚ ਬਾਹਰਲੇ ਮੁਲਕਾਂ ਵਿੱਚ ਸਵਿਸ ਬੈਂਕਾਂ ਵਿੱਚ ਭੇਜ ਦਿਓ ਆਹੀ ਕਰਤੂਤਾ ਕਰਨੀਆਂ ਨੇ ਇਹਦੋਂ ਬਾਅਦ ਤਾਂ ਕੁਛ ਕਰਨੋ ਨਹੀਂ ਲੋਕਾਂ ਦੇ ਵਿੱਚ ਅੱਗ ਲਾ ਕੇ ਬੁਝਾਉਣ ਦੀ ਕੋਸ਼ਿਸ਼ ਕਰਦਿਓ ਇਹ ਹਮਦਰਦੀ ਹੁੰਦੀ ਹੈ। ਇਹ ਰਾਜਨੀਤੀ ਹੁੰਦੀ ਹੈ। ਕਿੰਨੇ ਲੋਕ ਆਏ ਇੱਥੇ ਪੰਜਾਬ ਦਾ ਬੇੜਾ ਘਰ ਕਰਕੇ ਤੁਰ ਗਏ। ਕੀ ਕਹਿ ਕੇ ਆਏ ਸੀ? ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਵਾਂਗੇ, ਕਨੇਡਾ ਬਣਾ ਦੇਵਾਂਗੇ, ਅਮਰੀਕਾ ਬਣਾ ਦੇਵਾਂਗੇ। ਸਵਰਗ ਬਣਾ ਦੇਵਾਂਗੇ। ਇਦਾਂ ਹੀ ਕਹਿੰਦੇ ਸੀ। ਬਣਾਇਆ ਕਿਸੇ ਨੇ? ਕੁਛ ਹੋਇਆ ਅਜੇ ਤੱਕ ਪਹਿਲਾਂ ਵੀ ਲੋਕ ਸਾਹ ਲੈ ਲੈ ਕੇ ਮਰਦੇ ਸੀ ਨਸ਼ਿਆਂ ਨਾਲ ਮਰਦੇ ਸੀ ਗੈਂਗਸਟਰਵਾਦ ਬਹੁਤ ਐਥੇ ਇੱਕ ਦੂਜੇ ਨੂੰ ਮਾਰੀ ਜਾਂਦੇ ਨੇ ਬਰੋਥੀਆਂ ਲਈ ਜਾਂਦੇ ਨੇ ਕੀ ਹੋ ਗਿਆ ਇਹ ਜਿਹੜੇ ਲੱਖੇ ਵਰਗੇ ਨੇ ਨਾ ਦੋ ਚਾਰ ਹੋਰ ਨੇ ਕੀੜਾ ਇਹਦੇ ਨਾਲ ਬਸ ਇਹਨਾਂ ਨੇ ਦੇਖਣਾ ਹੁੰਦਾ ਵੀ ਆ ਸ਼ਾਮ ਦੀ ਤਕੜੀ ਹੈ ਇਥੋਂ 20 ਲੱਖ ਮਿਲੂਗਾ ਉਧਰ ਨੂੰ ਹੋ ਜਾ। ਕਿਤੇ ਧਰਨਾ ਲਾਉਣਾ। ਉਹ ਸਾਰਾ ਕੁਝ ਸੈਟਲਮੈਂਟਲ ਕਰਕੇ ਫਿਰ ਸੌਦਾ ਕਰਕੇ ਫਿਰ ਚੱਕਣਾ ਹੁੰਦਾ। ਬਸ ਆ ਕਰਦੂਤਾ ਨੇ। ਇਹ ਕਰਦੂਤਾ ਕਰ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਐ ਵੀ ਲੋਕ ਸਾਨੂੰ ਪਸੰਦ ਕਰਨ ਲੋਕ ਕਹਿੰਨ ਕੀ ਬਾਤ ਐ ਲੱਕਾ ਸਦਣਾ ਫੁਲਾਣਾ ਟਿਮਕਾ ਅਮਕਾ ਓਮਕਾ ਬੀ ਇਹ ਤਾਂ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਨੇ ਜੇ ਇਹ ਨਾ ਹੋਣ ਪੰਜਾਬ ਤਾਂ ਦੁਨੀਆਂ ਦੇ ਨਕਸ਼ੇ ਤੇ ਹੋਣਾ ਹੀ ਬਸ ਐਡੀਆਂ-ਗੀਆਂ ਡਿੰਗਾ ਮਾਰਦੇ ਹੁ ਭਰਾਵੋ ਬੰਦੇ ਬਣ ਕੇ ਪੰਜਾਬ ਦੇ ਲੋਕਾਂ ਵਿੱਚ ਆਓ ਕਹੋ ਵੀ ਅਸੀਂ ਆ ਕਰਨਾ ਹੈ ਪੰਜਾਬ ਲਈ ਆ ਕੀਤਾ ਤੁਸੀਂ ਸਾਡਾ ਸਾਥ ਦਿਓ ਇਹ ਤਾਂ ਕਰਨਾ ਨਹੀਂ ਆਪਾਂ ਅਜ ਤਾਂ ਕਿਤੇ ਅੰਮ੍ਰਿਤਪਾਲ ਨੂੰ ਫੂਕ ਦੇਣੀ ਹੈ ਕਿਤੇ ਦੀਪ ਸਿੱਧੂ ਨੂੰ ਫੂਕ ਦਿੰਦੇ ਰਹੇ ਬਸ ਅਸੀਂ ਤਾਂ ਜਿਹੜੀ ਸਿਰੇ ਦੀ ਗੰਦਗੀ ਹੋਵੇ ਪੂਰੇ ਪਿੰਡ ਦੀ ਝੂਠ ਹੋਵੇ ਉਹਨੂੰ ਪਹਾੜਾਂ ਤੇ ਚੜਾਉਣਾ ਹੁੰਦਾ ਬਸ ਹੋਰ ਕੱਖ ਨਹੀਂ ਸਾਡੇ ਕੋਲ ਤੇ ਹੁਣ ਕਾਫੀ ਚਰਚਾ ਛੜੀ ਹੋਈ ਹੈ ਕਿ ਲੱਖੇ ਸਿਧਾਣੇ ਨੇ ਪਲੇਰਾਂ ਨੂੰ ਨਸ਼ੇੜੀ ਕਹਿੰਦਾ ਕਿ ਸਾਰੇ ਨੇ ਹੋਣਗੇ 2-4 ਅੱਧੇ ਹੋਣਗੇ ਪਰ ਬੀ ਨਾਸਤਾ ਨਹੀਂ ਹੁੰਦਾ ਵੀ ਇੱਥੇ ਕੋਈ ਪਲੇਅਰ ਹੈ ਹੀ ਨਹੀਂ ਇਦਾਂ ਕਿਦਾਂ ਕਹਿ ਸਕਦੇ ਸੀ ਅੱਛਾ ਜਦੋਂ ਇਹਨੇ ਗੱਲਬਾਤ ਕੀਤੀ ਨਾ 2-4 ਪਲੇਅਰ ਮੂਹਰੇ ਆ ਗਏ ਉਹ ਇਹਦੀਆਂ ਕਰਤੂਤਾਂ ਦੱਸਣ ਲੱਗੇ ਲੱਖੇ ਦੇ ਫਲਾਣੇ ਗੈਕਟਰ ਨਾਲ ਸੰਬੰਧ ਸੀ ਫਲਾਣੇ ਤੋਂ ਪੈਸੇ ਹੀ ਲਏ ਫਲਾਣਾ ਬੰਦਾ ਮਰਵਾਤਾ ਫਲਾਣੇ ਨੂੰ ਧਮਕੀ ਦਿੱਤੀ ਜਣਕੇ ਇਹਨਾਂ ਦਾ ਜਲੂਸ ਹੁਣ ਚੰਗੀ ਤਰ੍ਹਾਂ ਆਪਸ ਵਿੱਚ ਲੜ ਲੜ ਕੇ ਮਰਨਗੇ ਆਪਸ ਵਿੱਚ ਆਪਣਾ ਜਲੂਸ ਕੱਢਣਗੇ ਤੇ ਪੰਜਾਬ ਦੇ ਲੋਕਾਂ ਨੂੰ ਉਦਾਂ ਵਧੀਆ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਅੰਦਰਲੀਆ ਕਰਤੂਤਾਂ ਦਾ ਪਤਾ ਲੱਗ ਹੀ ਜਾਂਦਾ ਵੀ ਇਹ ਕੀ ਕਰਦੇ ਰਹੇ ਨੇ ਜੇ ਬਣ ਗਏ ਤਾਂ ਕੀ ਕਰਨਗੇ ਇਹ ਪਤਾ ਲੱਗ ਹੀ ਜਾਂਦਾ ਇਹਨਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਕੋਈ ਲੋੜ ਨਹੀਂ ਵੀ ਅਸੀਂ ਇਹਨੂੰ ਵੋਟ ਪਾਉਣੀ ਹੈ ਅਸੀਂ ਇਹਨੂੰ ਵੋਟ ਪਾਉਣੀ ਹੈ ਨਹੀਂ ਮਨਮਨ ਦਾ ਨਾ ਪਾਓ ਕੋਈ ਬੰਦਸ਼ ਨਹੀਂ ਤੁਹਾਨੂੰ ਚਲੋ ਆ ਜੜੀਆਂ ਹੁਣ ਮਸ਼ੀਨਾ ਰਾਹੀਂ ਵੋਟ ਪੈਂਦੀ ਹੈ ਤੇ ਇੱਕੋ ਹੀ ਪੈਂਦੀ ਹੈ ਇੱਕ ਵਾਰੀ ਬਟਨ ਦੱਬਣਾ ਪੈਂਦਾ ਉਹ ਬੈਲਟ ਪੇਪਰ ਵਾਲੀਆਂ ਤਾਂ ਸਾਰੀਆਂ ਦੇ ਭਾਵੇਂ ਤੋਂ ਸਾਰੀਆਂ ਤੇ ਮੋਹਰ ਲਾ ਦਿਓ ਕੋਈ ਫਰਕ ਨਹੀਂ ਪੈਂਦੀ ਸਾਰਿਆਂ ਨੂੰ ਕੁੱਛ ਕਰਦਿਆ ਕਰੋ ਵੋਟ ਤਾਂ ਕੈਂਸਲ ਹੋਣੀ ਹੀ ਹੁੰਦੀ ਹੈ ਕੋਈ ਕਹਿ ਨਾ ਸਕੇ ਕੱਲ ਨੂੰ ਮੇਮੈਨ ਨੂੰ ਨਹੀਂ ਪਾਈ ਜੋ ਕਢਣਗੇ ਜੋ ਕੱਢ ਕੇ ਆ ਆ ਚੱਕ ਤੈਨੂੰ ਵੀ ਪਾਈ ਆ ਚੱਕ ਤੈਨੂੰ ਵੀ ਪਾਈ ਇੱਕ ਵਾਰੀ ਮੈਂ ਪਉਣ ਗਿਆ ਮੈਨੂੰ ਕਹਿੰਦਾ ਮੈਨੂੰ ਪਾਈ ਮੈਂ ਕਿਹਾ ਸਾਰਿਆਂ ਨੂੰ ਪਾ ਕੇ ਕੋਈ ਨਹੀਂ ਛੱਡਿਆ ਸਾਰਿਆਂ ਦੇ ਲਾ ਦੀ ਕੈਂਸਲੀ ਹੋਣੀ ਸੀ ਬਟ ਨਾਲੇ ਬਾਹਰ ਆ ਕੇ ਦੱਸਦਾ ਮੈਂ ਕਿਹਾ ਸਾਰਿਆਂ ਤੇ ਮੋਹਰ ਲਾ ਕੇ ਫਿਰ ਪਿੱਟਣ ਕਹਿੰਦੇ ਮੈਨੂੰ ਪਾਂਦਾ ਮੈਂ ਕਿਹਾ ਸਾਰਿਆਂ ਨੂੰ ਪਾਈ ਠੀਕ ਹੈ ਇਹ ਲੋਕ ਉਹ ਨੇ ਜਿਨ੍ਹਾਂ ਨੇ ਕਰਨਾ ਕੱਖ ਨਹੀਂ ਬਸ ਗੁੰਡਾਗਰਦੀ ਕਰਨੀ ਹੈ ਕਿੱਥੋਂ ਚੱਲਦੇ ਰਹਿੰਦੇ ਖਰਚੇ ਇੰਨੇ ਨੇ ਐਵੇਂ ਚੱਲਦੇ ਨੇ ਬਲੈਕਮੇਲਿੰਗ ਕਰਕੇ ਚੱਲਦੇ ਫਰੋਦੀਆਂ ਲੈ ਕੇ ਜਾਂਦੇ ਓਦਾਂ ਨਹੀਂ ਚੱਲਦੇ ਤੇ ਬੇਨਤੀ ਹੈ ਵੀ ਇਹੋ ਜਿਹੀ ਕਰਤੂਤ ਨਾ ਕਰਿਆ ਕਰੋ ਠੀਕ ਹੈ ਪਲੇਅਰ ਨਸ਼ਾ ਕਰਦੇ ਨੇ ਟੀਕੇ ਲਾਉਂਦੇ ਨੇ ਕੋਈ ਸ਼ੱਕ ਨਹੀਂ ਪਰ ਸਾਰੇ ਨਹੀਂ ਸਾਰਿਆਂ ਨੂੰ ਤੁਸੀਂ ਇੱਕੋ ਬਾੜੀ ਦੇ ਬੱਚੇ ਨਾ ਕਿੜਿਆ ਕਰੋ ਇੱਕੋ ਕਤਾਰ ਜਿਹਾ ਨਾ ਖੜਾਇਆ ਕਰੋ ਇੱਥੇ ਇਮਾਨਦਾਰ ਗੁਰਸਿੱਖ ਨਸ਼ੇ ਤੋਂ ਰਹਿਤ ਮਿਹਨਤ ਕਰਨ ਵਾਲੇ ਪਲੇਅਰ ਵੀ ਹੈਗੇ ਆ ਸਾਰਿਆਂ ਨੂੰ ਇੱਕ ਰਸੇ ਨਾਲ ਬੰਨ੍ਹਿਆ ਕਰੋ ਤੇ ਨਾਲੇ ਲੱਖੇ ਵਰਗੇ ਤਾਂ ਹੁਣ ਤਕਰੀਬਨ ਪਤਾ ਹੀ ਆ ਸਾਰਿਆਂ ਨੂੰ ਵੀ ਇਹ ਕਮਾਈਆਂ ਕਿੱਥੋਂ ਆਉਂਦੀਆਂ ਨੇ ਫਟੀਆਂ ਚਲੋ ਬਹੁਤਾ ਕੁਝ ਬੋਲਣ ਦੇ ਲੋੜ ਨਹੀਂ 플레이ਰਾਂ ਨੂੰ ਵੀ ਬੇਨਤੀ ਹੈ ਵੀ ਜੇ ਲਖੇ ਨੇ ਗੱਲ ਕਹੀ ਹੈ ਨਾ ਵੀ 플레이ਰ ਨਸ਼ਾ ਕਰਦੇ ਨੇ ਡਿੜ ਕਰਦੇ ਆ ਭਾਈ ਫਿਰ ਉਹਨੂੰ ਸ਼ਰਮ ਚਾਹੀਦੀ ਹੈ ਡਿੜ ਕਰਦੇ ਨੇ ਨਾ ਉਹਨਾਂ ਨੂੰ ਵੀ ਸ਼ਰਮ ਚਾਹੀਦੀ ਹੈ ਪਰ ਸਾਰੇ ਨਹੀਂ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ